ਵੀ ਕਿਵੇਂ ਆਖਾਂ? ਛੇਵੇਂ ਪਾਤਸ਼ਾਹ ਕਹਿੰਦੇ ਇੱਥੇ ਕੋਈ ਵੱਡਾ ਕੋਈ ਛੋਟਾ ਨਹੀਂ, ਜੋ ਤੁਹਾਡੇ ਮਨ ਵਿੱਚ ਆ ਕਹਿ ਛੱਡੋ, ਜੇ ਗੁਰੂ ਨਾਨਕ ਨੇ ਕਿਰਪਾ ਕੀਤੀ ਤੁਹਾਡੀ ਬੇਨਤੀ ਪ੍ਰਵਾਨ ਹੋ ਜਾਏਗੀ। ਫਿਰ ਭਾਈ ਪ੍ਰੇਮ ਚੰਦ ਨੇ ਨਿਮਾਣਾ ਹੋ ਕੇ, ਹੁਣ ਵੇਖਿਓ ਅਰਦਾਸ ਕਿੱਦਾਂ ਕਰੀਦੀ ਆ ਤੇ ਗੁਰੂ ਅਰਦਾਸ ਸੁਣਦਾ ਕਿੱਦਾਂ ਹੈ। ਇਹ ਦੋ ਪਹਿਲੂ ਆ, ਅਰਦਾਸ ਕਰੀਦੀ ਕਿੱਦਾਂ ਆ ਤੇ ਗੁਰੂ ਅਰਦਾਸ ਸੁਣਦਾ ਕਿੱਦਾਂ। ਕਈ ਵਾਰ ਕੀ ਹੁੰਦਾ, ਅਸੀਂ ਕਹਿੰਦੇ ਅਸੀਂ ਬੜੇ ਚਿਰ ਤੋਂ ਅਰਦਾਸ ਕਰਦੇ ਹਾਂ ਪਰ ਗੁਰੂ ਸੁਣਦਾ ਹੀ ਨਹੀਂ, ਗੁਰੂ ਨੇ ਸਾਡਾ ਕਾਰਜ ਨਹੀਂ ਪੂਰਾ ਕੀਤਾ। ਉਹ ਘਾਟ ਆਪਣੇ ਮਨ ਵਿੱਚ ਹੈ, ਗੁਰੂ ਦੇ ਵਿੱਚ ਥੋੜ੍ਹਾ ਘਾਟ ਹੈ, ਗੁਰੂ ਤਾਂ ਸਮਰੱਥ ਆ, ਸਾਡੇ ਮਨ ਵਿੱਚ ਘਾਟ ਹੈ। ਤੇ ਜਦੋਂ ਅਰਦਾਸ ਸੱਚੇ ਮਨੋਂ ਕੀਤੀ ਜਾਏ ਉਹਨੂੰ ਤਾਂ ਵਕਤ ਲੱਗਦਾ ਹੀ ਨਹੀਂ, ਉਹ ਤਾਂ ਉਸੇ ਵੇਲੇ ਪ੍ਰਵਾਨ ਹੋ ਜਾਂਦੀ ਆ। ਆਹ ਇਤਿਹਾਸ ਸਾਨੂੰ ਗਵਾਹੀ ਭਰ ਕੇ ਦੱਸਦਾ ਹੈ ਕਿ ਅਰਦਾਸ ਕਿਵੇਂ ਸੁਣੀ ਜਾਂਦੀ ਆ। ਭਾਈ ਪ੍ਰੇਮ ਚੰਦ ਨੇ ਗਲ ਵਿੱਚ ਪੱਲਾ ਪਾ ਕੇ ਆਪਣੀ ਧੀ ਰਾਣੀ ਬੀਬੀ ਖੇਮ ਕੌਰ ਦਾ ਰਿਸ਼ਤਾ ਬਾਬੇ ਸੂਰਜ ਮੱਲ ਨਾਲ ਕਰਨ ਵਾਸਤੇ ਜਿਹੜੀ ਬੇਨਤੀ, ਜਿਹੜੀ ਅਰਜ਼ੋਈ ਨਿਮਾਣਾ ਬਣ ਕੇ ਪ੍ਰੇਮ ਵਿੱਚ ਭਿੱਜ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹੀ, ਕਿਹੜੇ ਲਫ਼ਜ਼ ਕਹੇ, ਉਹਨਾਂ ਲਫ਼ਜ਼ਾਂ ਨੂੰ ਕਵਿਤਾ ਵਿੱਚ ਪਰੋ ਕੇ ਢਾਡੀ ਜਥਾ ਕੁਝ ਹੈ।
ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ, ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ, ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ। ਛੇਵੇਂ ਗੁਰੂ ਸੋਢੀ ਜੀ ਬੈਠੇ ਤਖਤ ਤੇ ਸੋਭਾ ਪਾਉਂਦੇ,
ਉਸ ਦਾ ਤੇ ਚਰਨੀ ਤਾਂ ਵੱਡੇ ਵੱਡੇ ਸੀਸ ਝੁਕਾਉਂਦੇ।
ਛੇਵੇਂ ਗੁਰੂ ਸੋਢੀ ਜੀ ਬੈਠੇ ਤਖਤ ਤੇ ਸੋਭਾ ਪਾਉਂਦੇ,
ਉਸ ਦਾ ਤੇ ਚਰਨੀ ਤਾਂ ਵੱਡੇ ਵੱਡੇ ਸੀਸ ਝੁਕਾਉਂਦੇ।
ਪ੍ਰੇਮ ਚੰਦ ਇੱਕ ਅਰਜ਼ ਕਰੇ ਦਾਤਾ ਦਾਤੇ ਝੋਲੀ ਪਾਉਣੀ, ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ, ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ। ਆਇਆ ਕਰਤਾਰਪੁਰੋਂ ਜਿਹੜਾ ਪੰਜਵੇਂ ਗੁਰਾਂ ਵਸਾਇਆ,
ਜੋ ਮਨ ਦੇ ਵਿੱਚ ਬਣਿਆ ਫੁਰਨਾ ਆਪ ਦੇ ਤਾਈਂ ਸੁਣਾਇਆ।
ਆਇਆ ਕਰਤਾਰਪੁਰੋਂ ਜਿਹੜਾ ਪੰਜਵੇਂ ਗੁਰਾਂ ਵਸਾਇਆ,
ਜੋ ਮਨ ਦੇ ਵਿੱਚ ਬਣਿਆ ਫੁਰਨਾ ਆਪ ਦੇ ਤਾਈਂ ਸੁਣਾਇਆ।
ਇਹ ਗੁਰੂ ਘਰ ਦੀ, ਇਹ ਸਾਂਝ ਗੁਰੂ ਘਰ ਦੀ ਰਿਸ਼ਤੇਦਾਰੀ ਨਾਲ ਵਧਾਉਣੀ।
ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ। ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ।
ਨਾ ਖੇਮ ਕੌਰ ਜੀ ਦਾ ਧੀ ਹੈ ਬੜੀ ਹੀ ਸੁਘੜ ਸਿਆਣੀ।
ਉਹ ਭਗਤੀ ਭਾਵ ਵਾਲੀ, ਗਾਉਂਦੀ ਮੁਖ ਵਿੱਚੋਂ ਗੁਰਬਾਣੀ।
ਪੂਰੀ ਅਰਦਾਸ ਕਰੋ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ।
ਆਪ ਦਾ ਜੋ ਪੁੱਤਰ ਹੈ, ਆਪ ਦਾ ਆਪ ਜੋ ਪੁੱਤਰ ਹੈ, ਬਾਬਾ ਸੂਰਜ ਮੱਲ ਪਿਆਰਾ, ਇਉਂ ਚਮਕਾਂ ਪਿਆ ਮਾਰੇ। ਚਮਕੇ ਜਿਉਂ ਅੰਬਰ ਦਾ ਤਾਰਾ, ਬਣੇ ਦਾਸੀ ਇਸ ਦਰ ਦੀ। ਸੂਰਜ ਮੱਲ ਦੇ ਲੜ ਲਾਉਣੀ, ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਹੁਣੀ।
ਇੱਥੇ ਮਾਣ ਨਿਮਾਣਿਆਂ ਨੂੰ ਮਿਲਦਾ ਰਿਹਾ ਤੇ ਮਿਲਦਾ ਰਹਿਣਾ।
ਗੁਰਜੀਤ ਕਰਮ ਜੋਬਨ ਧੰਨ ਧੰਨ ਗੁਰੂ ਨੂੰ ਸਦਾ ਹੀ ਕਹਿਣਾ।
ਇੱਥੇ ਮਾਣ ਨਿਮਾਣਿਆਂ ਨੂੰ ਮਿਲਦਾ ਰਿਹਾ ਤੇ ਮਿਲਦਾ ਰਹਿਣਾ।
ਗੁਰਜੀਤ ਕਰਮ ਜੋਬਨ ਧੰਨ ਧੰਨ ਗੁਰੂ ਨੂੰ ਸਦਾ ਹੀ ਕਹਿਣਾ।
ਸੁਖਵਿੰਦਰ ਮੰਡਾਲੀ ਨੇ, ਸੁਖਵਿੰਦਰ ਮੰਡਾਲੀ ਨੇ ਐਸੇ ਘਰ ਦੀ ਸਿਫਤ ਲਿਖ ਪਾਉਣੀ।
ਆਪਣੀ ਧੀ ਰਾਣੀ ਮੈਂ
ਚਾਹੁੰਦਾ ਇਸ ਘਰ ਵਿੱਚ ਵਿਆਉਣੀ।
ਆਪਣੀ ਧੀ ਰਾਣੀ ਮੈਂ
ਚਾਹੁੰਦਾ ਇਸ ਘਰ ਵਿੱਚ ਵਿਆਉਣੀ।
ਆਪਣੀ ਧੀ ਰਾਣੀ ਮੈਂ ਚਾਹੁੰਦਾ ਇਸ ਘਰ ਵਿੱਚ ਵਿਆਉਣੀ। ਹੋ ਹੋ।